ਹੋਣਗੇ ਤੇ ਵੱਛੀ ਦੇਣੀ ਆ ਤੁਹਾਨੂੰ ਮਿੱਤਰੋ ਫਰੀ ਦੇ ਵਿੱਚ, ਇਹਦਾ ਕੋਈ ਲੈਣਾ ਨਹੀਂ ਪੈਸਾ, ਬਸ ਤੁਸੀਂ ਟੈਂਪੂ ਤੇ ਚੜਾ ਕੇ ਜਾਣੀ ਆ। ਇਹ ਕਿੰਨੇ ਚਿਰ ਦੀ ਗੱਭਣ ਆ ਭਰਾ?
ਹਾਂਜੀ, ਇਹ ਬਈ ਚਾਰਾਂ ਮਹੀਨੇ ਤੋਂ ਉੱਤੇ ਹੀ ਆ, ਪੰਜ ਚਾਰ ਦਿਨ।
ਚਾਰਾਂ ਮਹੀਨਿਆਂ ਤੋਂ ਉੱਪਰ ਆ ਹੈ।
ਹਾਂਜੀ, ਗੱਬਣ ਚੈੱਕ ਬਸ ਆਪਣੀ ਕਰਾਈ ਵੀ, ਅਗਲਾ ਕਰਾ ਕੇ ਲੈ ਜੇ।
ਗੱਭਣ ਚੈੱਕ ਪਾਸ ਆ। ਠੀਕ ਆ ਵੀਰੇ, ਠੀਕ ਆ ਬਾਈ।
ਹਾਂਜੀ,
ਤੇ ਟੀਕੇ ਟੂਕੇ ਦਾ ਕੁਝ ਪੁੱਛਿਆ ਵੀਰੇ?
ਨਹੀਂ ਬਈ ਆ ਨਹੀਂ ਪੁੱਛੇ।
ਦੇ ਸੂਏ ਕਿੰਨਵੇਂ ਲਈ ਗੱਭਣ ਆ ਬਾਈ?
ਸੂਏ ਦੂਜੇ ਵਾਸਤੇ ਗੱਭਣਾ ਜੀ।
ਦੂਜੇ ਵਾਸਤੇ ਗੱਭਣ। ਠੀਕ ਆ, ਠੀਕ ਆ ਬਾਈ, ਓਕੇ।
ਜੀ ਲਾਏ ਹਜੇ ਪੰਜ ਪੰਜ ਕਿਲੋ ਹੁਣ ਵੀ ਹੈਗਾ ਦੁੱਧ।
ਲੇਵੇ ਲੂਵੇ ਵੱਲੋਂ ਸਾਫ ਆ ਨਾ ਬਾਈ?
ਹਾਂਜੀ ਹਾਂਜੀ, ਸਾਫ ਪੂਰੀ ਸੀਲ ਸਲੰਕ ਬਹੁਤ ਹੈ ਜੀ, ਜਿਵੇਂ ਮਰਜੀ ਹੈ
ਹੂੰ, ਬੱਚੀ ਸੋਹਣੀ ਵੀ ਬਹੁਤ ਆ। ਹੂੰ, ਨਹੀਂ ਠੀਕ, ਨਹੀਂ ਠੀਕ ਆ ਬਈ, ਜਾਲੀ ਬਹੁਤ ਆ ਹਨਾ।
ਪੂਰੀ।
ਹੂੰ ਜੀ ਸਾਰੇ ਭਰਾਵਾਂ ਨੂੰ ਕੀ ਹਾਲ ਚਾਲ ਨੇ?
ਠੀਕ ਆ ਵੀਰੇ। ਆਈ ਭਾਵੇਂ ਇਹਨੂੰ ਵਿਚਾਲੇ ਖੜ ਕੇ।
ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮੋਗੇ ਜ਼ਿਲ੍ਹੇ ਦੇ ਮਾਨਮੱਤੇ ਨਗਰ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਆ ਜਿਹੜਾ ਮਿੱਤਰੋ ਮੋਗੇ ਜ਼ਿਲ੍ਹੇ ਦਾ ਪਿੰਡ ਆ ਤੇ ਬਾਘੇ ਪੁਰਾਣੇ ਸ਼ਹਿਰ ਦਾ ਗੁਆਂਢੀ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਦੋ ਜਾਨਵਰ ਤੁਹਾਨੂੰ ਵਿਖਾਉਣੇ ਆ। ਇੱਕ ਤਾਂ ਤੋਕੜ ਗੱਬਣ ਚੈੱਕ ਪਾਸ ਜਰਸੀ ਗਾਂ ਬਹੁਤ ਸੋਹਣੀ ਵਿਖਾਉਣੀ ਆ ਤੁਹਾਨੂੰ ਮਿੱਤਰੋ, ਫੁੱਲ ਬਰੀਡ ਵਾਲੀ, ਤੇ ਇੱਕ ਤੁਹਾਨੂੰ ਕ੍ਰੋਸ ਅੰਗ ਦੇ ਵਿੱਚ ਵੈੜ ਵਿਖਾਉਣੀ ਆ, ਉਹਦੇ ਹਜੇ ਕੁਝ ਕੁ ਦਿਨ ਬਾਕੀ ਆ। ਦੋ ਜਾਨਵਰ ਹੋਣਗੇ ਤੇ ਵੱਛੀ ਦੇਣੀ ਆ ਤੁਹਾਨੂੰ ਮਿੱਤਰੋ ਫਰੀ ਦੇ ਵਿੱਚ, ਇਹਦਾ ਕੋਈ ਲੈਣਾ ਨਹੀਂ ਪੈਸਾ, ਬਸ ਤੁਸੀਂ ਟੈਂਪੂ ਤੇ ਚੜਾ ਕੇ ਜਾਣੀ ਆ, ਇਹਦਾ ਕੋਈ ਮੁੱਲ ਨਹੀਂ ਕਰਨਾ ਆਪਾਂ। ਤੇ ਇਹ ਜਿਹੜੇ ਭਰਾ ਨੂੰ ਸਾਂਭਣ ਨੂੰ ਚਾਹੀਦੀ ਆ ਬਾਈ, ਤੁਸੀਂ ਰਾਬਤਾ ਕਾਇਮ ਕਰ ਲਿਓ। ਆਓ ਮਿਲਦੇ ਆ ਲਾਡੀ ਵੀਰ ਨੂੰ। ਲਾਡੀ ਵੀਰੇ ਸਤਿ ਸ਼੍ਰੀ ਅਕਾਲ, ਕੀ ਹਾਲ ਆ ਵੀਰੇ?
ਬਈ ਅੱਸੀ ਗਾ ਜੀ। ਵਧੀਆ ਬਈ, ਵਧੀਆ ਵਧੀਆ ਜੀ।
ਸਿਹਤਾਂ ਤੇ ਪਰਿਵਾਰ ਬਾਈ? ਅੱਛਾ, ਅੱਜ ਜਾਨਵਰ ਕਿੰਨੇ ਆ ਵੀਰੇ?
ਆਪਣੇ ਕੋਲ ਦੋ ਜਾਨਵਰ ਹੈ ਜੀ।
ਦੋ ਜਾਨਵਰ ਆ।
ਹਾਂਜੀ
ਅੱਛਾ, ਜਰਸੀ ਜਿਹੜੀ ਵੈੜ ਆ ਇਹ ਕਿੰਨੇ ਚਿਰ ਦੀ ਗੱਭਣ ਆ ਭਰਾ?
ਹਾਂਜੀ, ਇਹ ਬਈ ਚਾਰਾਂ ਮਹੀਨੇ ਤੋਂ ਉੱਤੇ ਹੀ ਆ, ਪੰਜ ਚਾਰ ਦਿਨ।
ਚਾਰਾਂ ਮਹੀਨਿਆਂ ਤੋਂ ਉੱਪਰ ਆ ਹੈ।
ਹਾਂਜੀ, ਗੱਬਣ ਚੈੱਕ ਬਸ ਆਪਣੀ ਕਰਾਈ ਵੀ, ਅਗਲਾ ਕਰਾ ਕੇ ਲੈ ਜੇ।
ਗੱਭਣ ਚੈੱਕ ਪਾਸ ਆ। ਠੀਕ ਆ ਵੀਰੇ, ਠੀਕ ਆ ਬਾਈ।
ਹਾਂਜੀ,
ਤੇ ਟੀਕੇ ਟੂਕੇ ਦਾ ਕੁਝ ਪੁੱਛਿਆ ਵੀਰੇ?
ਨਹੀਂ ਬਈ ਆ ਨਹੀਂ ਪੁੱਛੇ।
ਦੇ ਸੂਏ ਕਿੰਨਵੇਂ ਲਈ ਗੱਭਣ ਆ ਬਾਈ?
ਸੂਏ ਦੂਜੇ ਵਾਸਤੇ ਗੱਭਣਾ ਜੀ।
ਦੂਜੇ ਵਾਸਤੇ ਗੱਭਣ।
ਹਾਂਜੀ,
ਠੀਕ ਆ। ਅੱਛਾ, ਰੇਟ ਵੀਰੇ ਕੀ ਰਹੂਗਾ ਬਾਈ?
ਰੇਟ ਬਈ ਇਹਦਾ ਪੈਂਤੀ ਹਜ਼ਾਰ ਹੀ।
ਫਿਊਜ਼ ਕਰੀ ਦੋ ਮਿੰਟ ਵੀਰੇ। ਅੱਛਾ, ਰੇਟ ਇਹਦਾ ਵੀਰੇ ਕੀ ਰਹੂਗਾ ਬਾਈ?
ਰੇਟ ਬਈ ਇਹਦਾ ਪੈਂਤੀ ਹਜ਼ਾਰ ਹੀ
ਪੈਂਤੀ ਹਜ਼ਾਰ ਰੁਪਇਆ ਮਾਨਤਾਨ ਵਿੱਚੋਂ ਵੀਰੇ।
ਹੋ ਜਾਊਗਾ ਜੀ।
ਠੀਕ ਆ।
ਹਾਂਜੀ,
ਲੈ ਵੀ ਮਿੱਤਰੋ, ਚਾਰਾਂ ਮਹੀਨਿਆਂ ਦੀ ਗੱਭਣ, ਦੁੱਧ ਕਿੰਨਾ ਸੀ?
ਦੁੱਧ ਬਾਈ ਉੱਥੋਂ ਆਪਾਂ ਸੱਤ ਕਿਲੋ ਚੋਕ ਲੈਂਦਾ, ਹੁਣ ਦੁੱਧ ਹੋਊਗਾ ਇਹਨੇ ਜੀ ਨਹੀਂ ਲਾਇਆ ਹਜੇ ਪੰਜ ਪੰਜ ਕਿਲੋ ਹੁਣ ਵੀ ਹੈਗਾ ਦੁੱਧ।
ਠੀਕ ਆ ਬਾਈ, ਓਕੇ। ਲੇਵੇ ਲੂਵੇ ਵੱਲੋਂ ਸਾਫ ਆ ਨਾ ਬਾਈ?
ਹਾਂਜੀ ਹਾਂਜੀ, ਸਾਫ ਪੂਰੀ ਸੀਲ ਸਲੰਕ ਬਹੁਤ ਹੈ ਜੀ, ਜਿਵੇਂ ਮਰਜੀ ਹੈ
ਹੂੰ, ਬੱਚੀ ਸੋਹਣੀ ਵੀ ਬਹੁਤ ਆ। ਹੂੰ, ਨਹੀਂ ਠੀਕ, ਨਹੀਂ ਠੀਕ ਆ ਬਈ, ਜਾਲੀ ਬਹੁਤ ਆ ਹਨਾ।
ਪੂਰੀ।
ਹੂੰ, ਠੀਕ ਆ ਵੀਰੇ। ਲੈ ਮਿੱਤਰੋ, ਠੀਕ ਆ ਵੀਰੇ, ਠੀਕ ਆ, ਓਕੇ।
ਆਈ ਭਾਵੇਂ ਇਹਨੂੰ ਵਿਚਾਲੇ ਖੜ ਕੇ ਚੋਲੇ।
ਬਸ ਲੈ ਜਾ ਵੀਰੇ, ਤੋਰ ਦੇ। ਲੈ ਵੀ ਮਿੱਤਰੋ, ਪੈਂਤੀ ਹਜ਼ਾਰ ਰੁਪਿਆ ਡਿਮਾਂਡ ਆ, ਚਾਰਾਂ ਮਹੀਨਿਆਂ ਦੀ ਗੱਭਣ ਆ। ਦੁੱਧ ਇਸ ਟਾਈਮ ਪੰਜ ਕਿਲੋ ਆ, ਸੱਤ ਕਿਲੋ ਵੀਰਾ ਚੋ ਕੇ ਲਿਆਈ, ਸੱਤ ਅੱਠ ਕਿਲੋ ਦੁੱਧ ਟੌਰਾਂ ਨਾਲ ਦੇਈ ਜਾਊਗੀ, ਕੋਈ ਕਹਿਣ ਵਾਲੀ ਗੱਲ ਨਹੀਂ ਗੀ, ਕਿਉਂਕਿ ਬਾਹਲਾ ਤਾਂ ਮੈਂ ਨਹੀਂ ਕਹਿੰਦਾ ਵੀ ਵੀਹ ਕਿਲੋ ਦੇ ਦੂਗੀ, ਨਾ ਹੀ ਵੀਹ ਕਿਲੋ ਨੇ ਹਜੇ ਦੇਣਾ। ਦੂਜੇ ਸੂਏ ਜਦੋਂ ਤਾਜ਼ੀ ਸੂਪੀ ਉਦੋਂ ਪੰਦਰਾਂ ਸੋਲਾਂ ਕਿਲੋ ਦੇ ਜੂਗੀ, ਦੇਖ ਸਕਦੇ। ਓਕੇ ਵੀਰੇ। ਤੇ ਬਈ ਇੱਕ ਕ੍ਰੋਸ ਪਣ ਜਿਹੜੀ,
ਇਹ ਵੀ ਬਾਈ ਜੀ ਦੂਜਾ ਸੂਆ ਸੂਣੀ ਹੈ।
ਇਹਦੇ ਕਿੰਨੇ ਦਿਨ ਪਏ ਆ ਵੀਰੇ?
ਇਹਦੇ ਬਾਅਦ ਦਸ ਬਾਰਾਂ ਦਿਨ ਦੀ ਕੱਚੀ ਹੈ ਜੀ।
ਦਸ ਬਾਰਾਂ ਦਿਨਾਂ ਦੀ ਵੀ, ਮੈਂ ਲਾ ਪੰਦਰਾਂ ਦੀ ਗੱਲ ਆ ਯਾਰ ਹਨਾ, ਖੁੱਲਾ ਡੁੱਲਾ ਤੇ ਸੀਲ ਠੰਡੀ ਆ ਉਂਝ ਵੀਰੇ।
ਹਾਂਜੀ, ਪੰਦਰਾਂ। ਹਾਂਜੀ ਹਾਂਜੀ ਹਾਂਜੀ, ਇਹ ਵੀ ਪੂਰੀ ਵਧੀਆ ਸੀਲ ਆ। ਹਾਂਜੀ, ਇਹ ਆਪਾਂ ਫਿਰ ਜੋੜਾ ਹੀ ਦੇ ਦਾਂਗੇ, ਦੋ ਸੌ ਕਿਲੋਮੀਟਰ ਤੱਕ ਪਹੁੰਚ ਫਰੀ ਕਰਕੇ ਪੈਂਹਠ ਹਜ਼ਾਰ ਚ ਦੇ ਦਾਂਗੇ।
ਠੀਕ ਹੈ। ਇਹਦਾ ਰੇਟ ਬਾਈ ਕਿੰਨੇ ਜੇ? ਪੈਂਹਠ ਹਜ਼ਾਰ ਦੇ ਵਿੱਚ ਦੋ ਸੌ ਕਿਲੋਮੀਟਰ ਦੇ ਘੇਰੇ 'ਚ ਪਹੁੰਚ ਫਰੀ ਤੇ ਵੱਛੀ ਨਾਲ ਫਰੀ।
ਪੈਂਹਠ ਹਜ਼ਾਰ ਚ। ਹਾਂਜੀ, ਪਹੁੰਚ ਫਰੀ। ਹਾਂਜੀ, ਵੱਛੀ ਨਾਲ। ਹਾਂਜੀ ਹਾਂਜੀ,
ਠੀਕ ਆ ਬਾਈ, ਤੋਰੀ ਭਰਾ ਇਹਨੂੰ। ਲੈ ਵੀ ਮਿੱਤਰੋ, ਤੇ ਜੇ ਕੱਲੀ ਕੱਲੀ ਲੈਣੀ ਹੋਵੇ ਕਿਸੇ ਨੇ, ਕਈ ਵਾਰੀ ਗੁਆਂਢੀਆਂ ਨੇ ਨਹੀਂ ਲੈਣੀ ਹੁੰਦੀ, ਆਪ ਵੀ ਲੈਣੀ ਹੁੰਦੀ ਅਗਲੇ ਨੇ ਇੱਕ।
ਕੱਲੀ ਫਿਰ ਇਹ ਦੇ ਦਾਂਗੇ ਆਪਾਂ ਅਠਾਈ ਹਜ਼ਾਰ ਦੀ।
ਠੀਕ ਆ ਵੀਰੇ। ਲੈ ਮਿੱਤਰੋ, ਜੇ ਤਾਂ ਤੁਸੀਂ ਲੈਣਾ ਜੋੜਾ ਫਿਰ ਮਿਲ ਜੂਗਾ ਪੈਂਹਠ ਹਜ਼ਾਰ ਦੇ ਵਿੱਚ। ਇਹ ਤਿਆਰ ਹੈ, ਜਾ ਕੇ ਦਸਾਂ ਪੰਦਰਾਂ ਦਿਨਾਂ ਨੂੰ ਦੁੱਧ ਭਾਂਡੇ 'ਚ ਪਾਉਣ ਲੱਗ ਜੂਗੀ। ਠੰਡੀ ਸੀਲ ਪੂਰੀ ਆ ਵੇ।
ਇਹਨੇ ਪਹਿਲੇ ਸੂਏ ਦਿੱਤਾ ਬਾਰਾਂ ਕਿਲੋ ਦੁੱਧ ਜੀ।
ਇਹਨੇ ਹੈ ਥੱਲੋਂ ਬਣ ਚੰਗੀ ਜਾਊਗੀ ਹਨਾ ਬਾਈ।
ਹਾਂਜੀ, ਪੂਰੀ ਵਧੀਆ। ਹਾਂਜੀ, ਥਾਣ ਥਾਣ ਬਹੁਤ ਵਧੀਆ ਚੰਗਾ ਜੀ।
ਹੂੰ, ਨਹੀਂ ਠੀਕ ਆ ਬਾਈ, ਲਿਆ ਬਾਈ।
ਮੋੜ ਲੈ ਵੀਰੇ।
ਤੁਰਦੀ ਬੜੀ ਵਧੀਆ ਹਨਾ, ਮੈਂ ਥਣ ਥੁਣ ਵੀ ਚੰਗਾ ਲੱਗਾ ਬਾਈ।
ਹਾਂਜੀ ਹਾਂਜੀ।
ਲੈ ਮਿੱਤਰੋ, ਇਹਦਾ ਡਿਮਾਂਡ ਅਠਾਈ ਹਜ਼ਾਰ ਰੁਪਈਆ ਤੇ ਇਹਦੀ ਪੈਂਤੀ ਹਜ਼ਾਰ ਰੁਪਈਆ। ਜੇ ਜੋੜਾ ਲੈਣਾ ਤਾਂ ਪੈਂਹਠ ਹਜ਼ਾਰ ਦੇ ਵਿੱਚ ਦੋ ਸੌ ਕਿਲੋਮੀਟਰ ਤੱਕ ਪਹੁੰਚ ਫਰੀ। ਤੇ ਐਂਡ ਤੇ ਤੁਹਾਨੂੰ ਇੱਕ ਵੱਛੀ ਵੀ ਵਿਖਾ ਦਈਏ, ਜਿੰਦਾ ਇੱਕ ਵੀ ਲੈਣਾ ਨਹੀਂ ਰੁਪਈਆ ਵੀ, ਮੈਨੂੰ ਕਹਿਣ ਤੋਂ ਭਾਵ ਟੁੱਟਾ ਰੁਪਈਆ ਵੀ ਨਹੀਂ ਲੈਣਾ ਇਹਦਾ। ਇਹ ਮਿਲ ਜਾਣੀ ਆ ਤੁਹਾਨੂੰ ਫਰੀ ਦੇ ਵਿੱਚ ਮਿੱਤਰੋ। ਠੀਕ ਆ ਬਾਈ। ਤੇ ਜਿਹੜੇ ਭਰਾ ਨੂੰ ਚਾਹੀਦੀ ਲੈ ਭਾਈ ਜੀ ਵੇਖ ਲੈ, ਇਹ ਨੱਚਦੀ ਆ, ਇਹ ਖੁਸ਼ ਵੇਖ ਕਿੰਨੀ ਹੋਈ ਫਰੀ ਦੇ ਨਾਂ ਤੇ ਹਨਾ। ਇਹਨੇ ਆ ਕੇ ਲਾਡੀ ਨਾ ਵੱਟ ਲੈ ਮੇਰਾ ਪੰਜ ਹਜ਼ਾਰ। ਹਾਂ ਲਾਡੀ, ਲਾਡੀ ਬਾਈ ਨੰਬਰ ਦੱਸੀ ਕਿਹੜਾ?
ਅਠਾਨਵੇਂ ਇੱਕ ਤਰਤਾਲੀ ਨੱਬੇ ਇੱਕ ਬਿਆਲੀ, ਅਠਾਨਵੇਂ ਇੱਕ ਤਰਤਾਲੀ ਨੱਬੇ ਇੱਕ ਬਿਆਲੀ।
ਹਾਂ, ਇੱਕ ਵਾਰੀ ਹੋਰ। ਹੂੰ, ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਲਾਡੀ ਦੇ ਨਾਲ ਤੁਸੀਂ ਗੱਲਬਾਤ।
ਹਾਂਜੀ।
ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਦੋ ਜਾਨਵਰ ਦਿਖਾਤੇ ਆ ਬਾਈ, ਸਾਰੀ ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ।